ਜਸਕਰਨ ਸਿੰਘ ਤੇਜਾ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਸਰ, ਕਿਸ ਤਰੀਕੇ ਨਾਲ ਵਾਕਿਆ ਹੋਇਆ, ਥੋੜਾ ਦੱਸ ਸਕੋਗੇ ਕਿ ਕੀ ਹੋਇਆ ਸੀਗਾ?
ਦੇਖੋ, MLA ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰੌਟ ਡੈਡ ਡਿਕਲੇਅਰ ਕੀਤਾ ਗਿਆ, ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੀਐਮਸੀ ਹਸਪੀਟਲ ਮੋਰਚਰੀ 'ਚ ਰਖਾਈ ਗਈ ਹੈ। ਸਵੇਰੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਅ, ਲੱਗੀ ਹੈ ਗੋਲੀ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ।
ਕੰਨ ਪੱਟੀ।
ਬਾਕੀ ਕਾਜ਼ ਆਫ ਡੈਥ ਔਰ ਸਾਰਾ ਜਿਹੜਾ ਸਵੇਰੇ ਪੋਸਟਮਾਰਟਮ ਕਲੀਅਰ ਹੋ।
ਜੀ।
ਸਰ, ਸਮੇਂ ਕੀ ਸੀ ਗੋਲੀ ਜਦੋਂ ਚੱਲੀ ਹੈ?
ਹਾਂਜੀ,
ਗੋਲੀ ਚੱਲੀ ਹੈ, ਸਮੇਂ ਕੀ ਸੀਗਾ ਟਾਈਮ?
ਟਾਈਮ ਕੀ ਸੀਗਾ, ਸਮੇਂ?
ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ।
ਠੀਕ ਹੈ। ਤੇ ਸਰ, ਹੁਣ ਉਹ ਕੋਈ ਅਹ, ਘਰ ਦੇ ਵਿੱਚ ਕਿਸ ਤਰੀਕੇ ਦੇ ਕੋਈ ਉਹ, ਅਹ, ਜਿਸ ਤਰੀਕੇ ਨਾਲ ਮਤਲਬ ਕਿ ਕਿਹਾ ਜਾ ਰਿਹਾ ਹੈ ਕਿ ਡਿਪਰੈਸ਼ਨ 'ਚ ਸੀਗੇ, ਕੁਛ
ਗੋਲੀ ਲੱਗੀ ਕਿ ਕਿਹੜੀ ਸਾਈਡ ਆ?
ਨਹੀਂ, ਦੇਖੋ, ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ 'ਚ ਕੋਈ ਐਸੀ ਗੱਲ ਨਹੀਂ ਆਈ, ਬਟ ਉਹ ਆਪਣੇ ਰੂਮ 'ਚ ਸੀ, ਰੂਟੀਨ ਦੀ ਤਰ੍ਹਾਂ ਖਾਣਾ ਖਾਇਆ, ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ, ਕੋਈ ਅਲੱਗ ਗੱਲ ਨਹੀਂ ਸੀ। ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਆ ਹੋਇਆ, ਤੇ ਉਹ ਹੁਣ ਬਾਕੀ ਅਸੀਂ ਜਿਹੜਾ ਕੱਲ੍ਹ ਨੂੰ ਪੋਸਟਮਾਰਟਮ ਕਰਾਂਗੇ।
ਸਰ, ਗੋਲੀ।
ਬਹੁਤ ਵੱਡਾ ਅਨਰਥ ਵਾਪਰਿਆ ਜੀ। ਸਾਡੇ ਬੜੇ ਪਿਆਰੇ, ਬੜੇ ਸਤਿਕਾਰਯੋਗ, ਬੜੇ ਬੜੇ ਦਿਲਦਾਰ ਬੜੇ ਬੜੇ ਦਿਲਦਾਰ ਸਾਥੀ ਗੁਰਪ੍ਰੀਤ ਗੋਗੀ ਜੀ, ਉਹ ਅ, ਸਾਨੂੰ ਆਪਾਂ ਨੂੰ ਸਾਰਿਆਂ ਨੂੰ ਛੱਡ ਗਏ।
ਜਾਂ ਕੌਣ ਹੈ? ਤੁਸੀਂ ਮਾਈਕ ਕੱਢੋ ਭਾਈ, ਗ੍ਰੇਟ ਉੱਪਰੋਂ ਚੁਕਾਓ ਭਾਈ, ਗ੍ਰੇਟ ਚੁਕਾਓ। ਸੀਆਈਡੀ ਸਾਹਿਬ।
ਉਹ ਪਰਿਵਾਰ ਨੂੰ ਭਾਰੀ
ਆ ਯਾਰ, ਕਿਹਦੀ ਬਾਂਹ ਹੈ ਇਹ?
ਹਾਂਜੀ,
ਪਾਰਟੀ ਨੂੰ ਕਿੰਨਾ ਕੁ ਵੱਡਾ ਘਾਟਾ?
ਬਹੁਤ ਵੱਡਾ ਘਾਟਾ ਹੈ ਜੀ, ਬਹੁਤ ਵੱਡਾ ਘਾਟਾ ਹੈ। ਔਰ ਇੰਨੇ ਖੁਸ਼ ਤਬੀਅਤ ਸੀਗੇ। ਅਸੀਂ ਪਰਸੋਂ ਵੀ ਮੇਰੇ ਕੋਲੇ ਚਾਰ ਪੰਜ ਘੰਟੇ ਔਰ ਚੌਥੇ ਵੀ, ਕਿਉਂਕਿ ਸਾਰੀਆਂ ਜਿਹੜੀਆਂ ਪੋਲੀਟੀਕਲ ਪਲੈਨਿੰਗਾਂ ਵਗੈਰਾ ਡਿਸਕਸ਼ਨ ਹੋ ਰਹੀਆਂ ਸੀਗੀਆਂ, ਤੇ ਦੋਨੋਂ ਦਿਨ ਚਾਰ ਚਾਰ ਪੰਜ ਪੰਜ ਘੰਟੇ ਮੇਰੇ ਕੋਲ ਅ, ਰਹੇ ਤੇ ਬੜੀਆਂ ਖੁੱਲ੍ਹ ਕੇ ਡਿਸਕਸ਼ਨ ਹੋਈਆਂ ਔਰ ਹਮੇਸ਼ਾ ਅ, ਹੱਸਦੇ ਤੇ ਹੱਸਦੇ ਖੁਸ਼ ਤਬੀਅਤ ਕਦੇ ਹਮੇਸ਼ਾ ਚੜ੍ਹਦੀ ਕਲਾ 'ਚ ਅ, ਰਹਿੰਦੀ ਸੀਗੀ ਅ, ਰੂਹ ਉਹਨਾਂ ਦੀ, ਤੇ ਅ, ਬਹੁਤ ਅਨਫੋਰਚੂਨੇਟ ਹੋਇਆ ਹੈ।
ਯਾਰ, ਗਰਦਨ ਹੀ ਦੱਬਤੀ ਮੇਰੀ। ਓਏ ਆ ਗਿਆ।
ਸਰ, ਬੇਬਾਕ ਲੀਡਰ ਸੀ ਬੇਬਾ ਆਪਣੇ ਜਿਹੜੇ।
ਸਰ ਅ, ਅਮਨ ਜੀ, ਅ,
ਬੇਬਾਕ ਲੀਡਰ ਸੀਗੇ ਜੀ, ਖੁੱਲ੍ਹ ਕੇ ਦਿਲ ਦੀ ਗੱਲ ਕਰਦੇ ਸੀਗੇ, ਲੋਕਾਂ ਦੀ ਗੱਲ ਕਰਦੇ ਸੀਗੇ। ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਇਕੱਲੇ ਇੱਕ ਪਰਿਵਾਰ ਨੂੰ ਨਹੀਂ, ਪੂਰੇ ਹਲਕੇ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਘਾਟਾ ਹੈ ਜੇ ਸਾਡੇ ਵੱਡੇ ਵੀਰ ਗੋਗੀ ਜੀ ਦੇ ਜਾਣ ਦਾ।
अरोड़ा जी, क्या कुछ पता चल पाया है कि ये डेथ?
ਅਮਨ ਜੀ,
सीएम सीएम साहब के साथ सुबह बात हो गई थी जी छः सवा छः बजे, तो उनको अ, अ,
ਉਹ ਰਹਿਣ ਦੇ ਯਾਰ, ਕਰ ਲਾ ਥੱਲੇ ਐਸਐਮ, ਕਰ ਲਾ ਥੱਲੇ। ਉਹ ਲੱਗਿਆ ਹੋਇਆ ਯਾਰ, ਕਰ ਲਾ ਥੱਲੇ।
बोला है, वो भी पहुंचेंगे।
ਉਹ ਆ ਲੱਗਿਆ ਯਾਰ ਹਲੇ।
हाँ।
ਹਾਂ, ਕੀ ਦੇਣਾ
अमन जी, क्या कुछ पता चल पाया है कि क्या रीजन रहा है कि
ਸਰ।
ਸਰ? ਕਿਹੜੇ ਹਾਲਾਤਾਂ ਦੇ ਵਿੱਚ?
सुसाइड है या फिर एक्सीडेंटल डेथ है?
नहीं नहीं, सुसाइड नहीं है जी, ये तो जैसे उनकी फैमिली ने बताया और पुलिस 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 ने सारा इन्वेस्टिगेट किया है, वो उनकी अक्सर आदत थी कि वो अपना जो लाइसेंसी वेपन है उसको वो रात को अ, उसकी क्लीनिंग किया करते थे, उसको साफ सफाई किया करते थे अ, और वो साफ करते हुए चल गया, जिसकी वजह से डेथ हुई।
ਸਰ
ਸਰ, ਜਿਸ ਤਰ੍ਹਾਂ ਰਾਤ ਨੂੰ ਵੀ ਧੁੰਦ।
ਐਕਸੀਡੈਂਟਲ ਡੈਥ ਹੈ?
ਸਰ ਸਰ ਪੋਸਟਮਾਰਟਮ ਜਿਹੜਾ ਕੀ ਹੈ, ਉਹ ਡਾਕਟਰਾਂ ਦੀ ਬੋਰਡ ਬਣਾਇਆ ਜਾਊਗਾ, ਉਸ ਤਰੀਕੇ ਨਾਲ ਕਰਾਇਆ ਜਾਊਗਾ ਸਰ ਕੋਈ?
ਐਕਸੀਡੈਂਟਲ ਡੈਥ ਹੈ ਜੀ। नहीं, वो तो ये कोई बोर्ड का कोई इशू है जी? जो पर, जब परिवार का कोई इशू नहीं है, किसी का कोई इशू नहीं है, तो बोर्ड का जो जो नॉर्मल प्रोसेस सरकार का या मेडिकल प्रैक्टिसेस का है, उस हिसाब से पोस्टमार्टम मेरे को तो ये पता लगा कि अभी चल रहा है।
ਜੀ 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 ਜੀ
सो वो जो एक चीज़ होगी, अब उसको अनडू तो किया नहीं जा सकता। सो वो प्रोसेस चल रहा है।
ਜੀ ਜੀ।
हम तो सिर्फ परिवार के साथ रात को ही अ, आगे थे, अ, तभी परिवार के साथ अ, दुख साझा किया था।
ਡਨ।
लेकिन अ, ये ऐसा अ, दुख है, ऐसा घाव है जो लंबे समय तक भरा नहीं जाएगा।
ਠੀਕ ਹੈ।
Thank you.